ਕੱਲ ਸਹੀ 12 ਵਜੇ ਇੱਕ ਵਿਸ਼ਾਲ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਪਰਿਕਰਮਾ ਕਰਦਾ ਹੋਇਆ ਫਿਰ ਉਹਦੀ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ ਆ। ਹੁਣ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸਹੀ 10 ਵਜੇ ਭੋਗ ਪਾਏ ਜਾ ਰਹੇ ਨੇ। ਉਪਰੰਤ ਸਾਰਾ ਦਿਨ ਗੁਰਮਤਿ ਸਮਾਗਮ ਚੱਲਣਾ ਤੇ ਸਹੀ 9 ਵਜੇ ਤੋਂ ਲੈ ਕੇ ਦੁਪਹਿਰ 12 ਵਜੇ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਸਾਹਿਬ ਵਿਖੇ ਜਲੌ ਸਜਾਏ ਜਾ ਰਹੇ ਨੇ। ਸੋ ਸਾਰਾ ਦਿਨ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ ਨੇ ਜੀ। ਸ਼ਾਮ ਨੂੰ ਸ੍ਰੀ ਰਹਿਰਾਸ ਸਾਹਿਬ ਦੀ ਪਾਠ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਆਤਿਸ਼ਬਾਜ਼ੀ ਕੀਤੀ ਜਾ ਰਹੀ ਆ ਤੇ ਦੀਪਮਾਲਾ ਕੀਤੀ ਜਾ ਰਹੀ ਆ। ਬਹੁਤ ਸਾਰੀਆਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਨੇ।
ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਅੱਜ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਨੇ, ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਅੰਮ੍ਰਿਤ ਵੇਲੇ ਤੋਂ ਨਤਮਸਤਕ ਹੋ ਰਹੀਆਂ ਨੇ ਔਰ ਸਵੇਰ ਤੋਂ ਹੀ ਸੰਗਤਾਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰ ਰਹੀਆਂ ਨੇ। ਦੇਖਿਆ ਜਾਵੇ ਤਾਂ ਸੰਗਤਾਂ ਪਰਕਰਮਾ ਦੇ ਵਿੱਚ ਬਹਿ ਕੇ ਬਾਣੀ ਸਰਵਣ ਕਰ ਰਹੀਆਂ ਨੇ, ਜੋੜੇ ਘਰ ਵਿੱਚ ਸੇਵਾ ਕੀਤੀ ਜਾ ਰਹੀ ਹੈ, ਲੰਗਰ ਹਾਲ ਵਿੱਚ ਸੇਵਾ ਕੀਤੀ ਜਾ ਰਹੀ ਹੈ। ਸੋ ਬੜੀ ਹੀ ਸ਼ਰਧਾ ਆਸਥਾ ਦੇ ਨਾਲ ਸੰਗਤਾਂ ਨਤਮਸਤਕ ਹੋਈਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਇੱਥੇ ਆ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਔਰ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਨੇ, ਆਪਣੇ ਨੇੜਲੇ ਗੁਰੂ ਘਰਾਂ ਵਿੱਚ ਜਾ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ, ਸੇਵਾ ਕੀਤੀ ਜਾ ਰਹੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਮੌਜੂਦ ਨੇ, ਇੱਥੇ ਆਏ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਕੱਲ ਸਹੀ 12 ਵਜੇ ਇੱਕ ਵਿਸ਼ਾਲ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਪਰਿਕਰਮਾ ਕਰਦਾ ਹੋਇਆ ਫਿਰ ਉਹਦੀ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ ਆ। ਹੁਣ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸਹੀ 10 ਵਜੇ ਭੋਗ ਪਾਏ ਜਾ ਰਹੇ ਨੇ। ਉਪਰੰਤ ਸਾਰਾ ਦਿਨ ਗੁਰਮਤਿ ਸਮਾਗਮ ਚੱਲਣਾ ਤੇ ਸਹੀ 9 ਵਜੇ ਤੋਂ ਲੈ ਕੇ ਦੁਪਹਿਰ 12 ਵਜੇ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਸਾਹਿਬ ਵਿਖੇ ਜਲੌ ਸਜਾਏ ਜਾ ਰਹੇ ਨੇ। ਸੋ ਸਾਰਾ ਦਿਨ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ ਨੇ ਜੀ। ਸ਼ਾਮ ਨੂੰ ਸ੍ਰੀ ਰਹਿਰਾਸ ਸਾਹਿਬ ਦੀ ਪਾਠ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਆਤਿਸ਼ਬਾਜ਼ੀ ਕੀਤੀ ਜਾ ਰਹੀ ਆ ਤੇ ਦੀਪਮਾਲਾ ਕੀਤੀ ਜਾ ਰਹੀ ਆ। ਬਹੁਤ ਸਾਰੀਆਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਸੰਗਤਾਂ ਬਾਹਰੋਂ ਆਈਆਂ ਹੋਈਆਂ ਨੇ, ਉਹਨਾਂ ਲਈ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ?
ਦੇਖੋ ਜੀ, ਅੱਜ ਪਹਿਲਾਂ ਤਾਂ ਲੰਗਰਾਂ ਦੇ ਵਿੱਚ ਮਿੱਠੇ ਪਕਵਾਨ ਬਣਾਏ ਗਏ ਨੇ। ਸੋ ਸਟੈਂਡ ਦੇ ਵਿੱਚ, ਪਾਰਕਾਂ ਦੇ ਵਿੱਚ ਸੰਗਤਾਂ ਲਈ ਵੱਧ ਸਟਾਫ ਕਰਕੇ ਸਹੂਲਤਾਂ ਦਿੱਤੀਆਂ ਗਈਆਂ ਤਾਂ ਕਿ ਸੰਗਤਾਂ ਨੂੰ ਜਿਹੜੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਰਹੀ ਆ, ਉਹਨਾਂ ਨੂੰ ਕੋਈ ਮੁਸ਼ਕਲ ਨਾ ਪੇਸ਼ ਆਵੇ ਜੀ।
ਸੋ ਬੜੀ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਢਿੱਗੜ ਨਾਲ ਗੱਲਬਾਤ ਕੀਤੀ ਹੈ ਔਰ ਸੰਗਤਾਂ ਦੀ ਸਹੂਲਤਾਂ ਦੇ ਲਈ ਇੰਤਜ਼ਾਮ ਕੀਤੇ ਗਏ ਨੇ, ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸੋ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਅਤੇ ਹੋਰ ਵੀ ਸੰਗਤ ਇੱਥੇ ਪਹੁੰਚੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਸਵੇਰ ਤੋਂ ਹੀ ਗੁਰੂ ਘਰਾਂ ਵਿੱਚ ਰੌਣਕਾਂ ਲੱਗੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਅਤੇ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਇੱਥੇ ਆ ਕੇ ਸੰਗਤਾਂ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਤੁਸੀਂ ਪਹੁੰਚੇ ਹੋ, ਸਵੇਰ ਤੋਂ ਹੀ ਦੇਖ ਰਹੇ ਕਿ ਵੱਡੀ ਗਿਣਤੀ ਸੰਗਤਾਂ ਜਿੱਥੇ ਨਤਮਸਤਕ ਹੋਈਆਂ, ਤੁਸੀਂ ਵੀ ਦਰਸ਼ਨ ਦੀਦਾਰੇ ਕੀਤੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਜਿਹੜੀ ਸੰਗਤਾਂ ਮਨਾ ਰਹੀਆਂ।
ਬਿਲਕੁਲ ਜੀ, ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਹਰ ਸਾਲ ਦੀ ਤਰ੍ਹਾਂ ਇਸ ਦਿਹਾੜੇ ਨੂੰ ਲੈ ਕੇ ਬੜਾ ਹੀ ਭਾਵਨਾ ਸਤਿਕਾਰ ਸਹਿਤ ਜੋ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜਦੀਆਂ ਨੇ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਗੁਰੂ ਨਾਨਕ ਸਾਹਿਬ ਜੀ ਦੇ ਜਿੱਥੇ ਪ੍ਰਕਾਸ਼ ਦਿਹਾੜੇ ਦੀ ਅਸੀਂ ਆਪਣੇ ਜਥੇ ਵੱਲੋਂ ਵਧਾਈ ਦਿੰਦੇ ਹਾਂ, ਉੱਥੇ ਨਾਲ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਜੋ ਬੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੋ ਬੜੇ ਬਹੁਤ ਵਧੀਆ ਪ੍ਰਬੰਧ ਕੀਤੇ ਜਾ ਰਹੇ ਨੇ, ਉੱਥੇ ਕਰ ਰਹੇ ਨੇ ਸੰਗਤਾਂ।
ਕਵੀਸ਼ਰੀ ਤੁਸੀਂ ਇਹ ਕਰਦੇ ਹੋ,
ਮੈਨੇਜਰ ਸਾਹਿਬ ਵੀ ਆਏ ਨੇ, ਹੋਰ ਸੀਐਮ ਸਾਹਿਬ ਵੀ ਆਏ ਸਨ। ਜਿੱਥੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪੁਰਬ ਤੇ ਆਪ ਜੀ ਨੂੰ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਬੜੇ ਪਿਆਰ ਸਤਿਕਾਰ ਸਾਥ ਸਰਵ ਕਰਾਂਗੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ।
ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ।
ਧਰਤੀ ਦੀ ਕੂਕ ਸੁਣੀ, ਵੇਖੀ ਡਾਢੀ ਤੰਗ ਲੁਕਾਈ, ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੇ ਨਜ਼ਰੀ ਆਈ, ਉਹ ਹੁਸਨਾਂ ਦੇ ਚੋਰਾਂ ਨੇ
ਕੀਤੀ ਗਰਮ ਲੁੱਟ ਦੀ ਮੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਕੋਈ ਵੀਰਾ ਵੀਰੇ ਦਾ ਨਹੀਂ ਸੀ ਦਰਦ ਵੰਡਾਉਂਦਾ ਬਹਿ ਕੇ, ਭਾਰਤ ਫੁਲਵਾੜੀ ਦੇ ਹਰ ਥਾਂ ਤੇ ਫੁਲਕ ਮਿਲਾ ਕੇ ਟੈਕੇ, ਉਹ ਸੰਸਾਰ ਜਲਾਦ ਬਣੇ
ਸੰਸਾਰ ਖੜ ਕੇ ਨਿਤ ਮੰਦਰ ਵਿੱਚ ਚੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਉਹ ਮੱਲਾਂ ਦੇ ਆਫਤ ਜੋ ਬਹਿ ਕੇ ਲੁੱਟਦੇ ਵਿੱਚ ਮਸੀਤੇ, ਸਨ ਸ਼ਰਾ ਵਾਲਿਆਂ ਦੇ ਸੱਚੇ ਤੰਗ ਜਿਉਣੋਂ ਕੀਤੇ।
ਦਾ ਗਰੀਬੀ ਦੀ ਥਾਂ ਥਾਂ ਕਰੂ ਪਾਪ ਦੀ ਪੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਓ ਮਾੜੇ ਤੇ ਨਿਰਬਲ ਨੂੰ ਜੀ ਵੇਚਣ ਮੋਹ ਜਵਾਨਾਂ ਵਾਂਗੂ, ਕੋਈ ਹਿੰਮਤ ਕਰਕੇ ਤੇ, ਕੋਈ ਹਿੰਮਤ ਕਰਕੇ ਤੇ ਰੋਕਣ ਜ਼ੁਲਮ ਜਵਾਨਾਂ ਵਾਂਗੂ।
ਮਾੜੇ ਦੁਖਿਆਰਿਆਂ ਦੀ ਨੱਪੀ ਜੁਰਮਾਨਿਆਂ ਨੇ ਕੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਓ ਇਸ ਦੇ ਮਿੱਠ ਬੋਲਾਂ ਨੇ ਓ ਦੁਨੀਆ ਸਿੱਧੇ ਰਾਹੇ ਪਾਉਣੀ ਹੋ। ਇਸ ਦੇ ਮਿੱਠ ਬੋਲਾਂ ਨੇ ਦੁਨੀਆ ਸਿੱਧੇ ਰਾਹੇ ਪਾਉਣੀ, ਹੰਕਾਰ ਹੰਕਾਰੀਆਂ ਨੂੰ ਇਸ ਨੇ ਪਿਆਰ ਦੀ ਜਾਚ ਸਿਖਾਉਣੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਸੋਹਣੀ ਕਵੀਸ਼ਰੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਸੋ ਦਰਸ਼ਨ ਕਰਵਾ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚੀ ਹੈ, ਬਾਹਰਲੇ ਸੂਬਿਆਂ ਤੋਂ ਸੰਗਤ ਪਹੁੰਚੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਸੋ ਦਰਸ਼ਨ ਕਰ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਦਰਸ਼ਨ ਡਿਉਢੀ ਤੋਂ ਸੰਗਤਾਂ ਚਰਨ ਧੋ ਕੇ ਅੰਦਰ ਜਾ ਰਹੀਆਂ ਨੇ ਤੇ ਸੇਵਾਦਾਰਾਂ ਵੱਲੋਂ ਹਰ ਇੱਕ ਦੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਔਰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਉਹਨਾਂ ਨੂੰ ਸਮਝਾਇਆ ਜਾਂਦਾ ਹੈ, ਕਿਉਂਕਿ ਕਈਆਂ ਨੂੰ ਜਿਵੇਂ ਕਿ ਅੰਦਰ ਜਾਣਾ ਹੈ, ਮੱਥਾ ਟੇਕਣਾ ਹੈ ਔਰ ਕਈ ਵਾਰੀ ਕੋਈ ਸਮਾਨ ਲੈ ਕੇ ਨਾ ਜਾਵੇ ਕਿਸੇ ਤਰ੍ਹਾਂ ਦਾ, ਤਾਂ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ, ਜਿੱਥੇ ਕਿ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਸੋ ਸੰਗਤਾਂ ਦੂਰੋਂ ਦੂਰੋਂ ਆਈਆਂ ਨੇ, ਗੱਲਬਾਤ ਜ਼ਰੂਰ ਕਰਾਂਗੇ ਸੰਗਤਾਂ ਦੇ ਨਾਲ, ਕਿਉਂਕਿ ਇੱਥੇ ਆ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਹੈ। ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਪਹੁੰਚਦੇ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ ਸਾਰਿਆਂ ਨੂੰ। ਸੋ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ। ਸੋ ਸੰਗਤਾਂ ਪਹੁੰਚੀਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ। ਸੋ ਸੰਗਤ ਇੱਥੇ ਪਹੁੰਚੀ, ਸੰਗਤ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕਿੱਥੋਂ ਆਏ ਜੀ?
ਅਸੀਂ ਮਲੇਰਕੋਟਲੇ ਤੋਂ ਆਏ ਹਾਂ ਜੀ।
ਹਾਂਜੀ, ਅੱਜ ਗੁਰਪੁਰਬ ਮਨਾ ਰਹੀਆਂ ਸੰਗਤਾਂ ਜਿੱਥੇ ਜਿੱਥੇ ਗੁਰਦੁਆਰਾ ਸਾਹਿਬ, ਤੁਸੀਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ। ਕੀ ਲੱਗਦਾ ਹੈ ਕਿ ਜਿਹੜਾ ਗੁਰੂ ਜੀ ਨੇ ਉਪਦੇਸ਼ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਉਪਦੇਸ਼ ਤੇ ਅੱਜ ਕਿੰਨਾ ਕੁ ਸੰਗਤਾਂ ਚੱਲ ਰਹੀਆਂ, ਕਿੰਨੇ ਕੁ ਲੋਕ ਚੱਲ ਰਹੇ?
ਦੇਖੋ ਜੀ, ਮੈਂ ਕਿਸੇ ਬਾਰੇ ਕਹਿ ਨਹੀਂ ਰਿਹਾ, ਮੈਂ ਆਪਦੀ ਜੀਵਨੀ ਬਾਰੇ ਦੱਸ ਸਕਦਾ, ਮੈਂ ਚੱਲ ਰਿਹਾ।
ਜੀ।
ਮੈਂ ਕੋਸ਼ਿਸ਼ ਕਰ ਰਿਹਾ ਵੀ ਉਸ ਰਾਹ ਤੇ ਚੱਲਾਂ ਤੇ ਮੈਂ ਕਿਸੇ ਦੀ ਨਾ ਬੁਰਾਈ ਕਰਾਂ ਤੇ ਨਾ ਚੰਗਾਈ ਕਰਾਂ, ਕਿਉਂਕਿ ਗੁਰੂ ਸਾਹਿਬ ਨੇ ਇਹੀ ਸਭ ਤੋਂ ਵੱਡਾ ਉਪਦੇਸ਼ ਦਿੱਤਾ ਸੀ ਵੀ ਕਿਸੇ ਨੂੰ ਬੁਰਾ ਕਿਉਂ ਕਹਿਣਾ, ਹਨਾ? ਤੇ ਆਪਾਂ ਆਪਦੇ ਰਾਹ ਤੇ ਚੱਲ ਰਹੇ ਹਾਂ, ਜੋ ਆਪ ਨੂੰ ਆਪਣੇ ਗੁਰੂ ਨੇ ਸਿਖਾਇਆ ਜਾਂ ਮਾਂ ਪਿਓ ਨੇ ਸਿਖਾਇਆ, ਉਸ ਰਸਤੇ ਤੇ ਆਪਾਂ ਚੱਲ ਰਹੇ ਹਾਂ। ਆਪਾਂ ਗੁਰੂ ਪਰਬ ਦਾ ਇੱਥੇ ਨਤਮਸਤਕ ਹੋਏ ਹਾਂ, ਗੁਰੂ ਸਾਹਿਬ ਨੂੰ ਅੱਜ ਯਾਦ ਕੀਤਾ ਵੀ ਤੁਸੀਂ ਦੁਬਾਰੇ ਆਓ, ਦੁਬਾਰੇ ਸੰਗਤਾਂ ਨੂੰ ਦੁਬਾਰਾ ਨਿਹਾਲ ਕਰੋ, ਦੁਬਾਰਾ ਤਾਰੋ।
ਜੀ, ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ, ਅੰਦਰ ਸੰਗਤ ਬਹੁਤ ਹੈ, ਪਰਕਰਮਾ ਦੇ ਵਿੱਚ ਵੀ, ਲੰਬੇ ਲੰਬੇ ਲਾਈਨਾਂ ਵਿੱਚ ਵੀ।
ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜਦੋਂ ਇਸ ਦਰ ਤੇ ਆਉਂਦੇ?
ਦੇਖੋ ਜੀ, ਸੰਗਤ ਦੇ ਦਰਸ਼ਨ, ਗੁਰੂ ਮਹਾਰਾਜ ਦੇ ਦਰਸ਼ਨ ਦੋਨੋਂ ਸਾਡੇ ਲਈ ਉੱਤਮ ਨੇ। ਬੜਾ ਚੰਗਾ ਲੱਗਿਆ। ਵੈਸੇ 3 ਘੰਟੇ 'ਚ ਮੱਥਾ ਟੇਕਿਆ। ਥੋੜਾ ਜਿਹਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਇਹ ਵੀਆਈਪੀ ਕਲਚਰ ਤੁਸੀਂ ਬਣਾ ਰਹੇ ਹੋ, ਇਹ ਚੰਗੇ ਹੈ ਨਹੀਂ। ਤੁਸੀਂ ਇਸ ਚੀਜ਼ ਨੂੰ ਥੋੜਾ ਜਿਹਾ ਰੋਕੋ। ਬੱਚੇ ਟਰਾਂ ਟਰਾਂ ਕਰ ਰਹੇ, ਸੀਐਮ ਆਇਆ, 3 ਘੰਟੇ ਬੱਚਿਆਂ ਦਾ ਚੀਂਗ ਚਿੰਘਾੜਾ ਪੈਂਦਾ ਰਿਹਾ, ਕਿਸੇ ਨੇ ਦੇਖਿਆ ਨਹੀਂ। ਉੱਥੇ ਲਾਈਨ 'ਚ ਖੜ ਕੇ ਪਤਾ ਲੱਗਦਾ ਸੀ ਵੀ ਯਾਰ ਇਹ ਗਲਤ ਹੈ।
ਬਿਲਕੁਲ। ਸੋ ਅੱਜ ਜਿਹੜੀਆਂ ਸੰਗਤਾਂ ਦੂਰ ਦੂਰ ਵਸਦੀਆਂ ਨੇ, ਆਪਣੇ ਨੇੜਲੇ ਗੁਰੂ ਘਰਾਂ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਹੋ ਰਹੇ ਨੇ, ਸੇਵਾ ਕੀਤੀ ਜਾ ਰਹੀ ਹੈ। ਔਰ ਕੀ ਲੱਗਦਾ ਕਿ ਇਸੇ ਤਰ੍ਹਾਂ ਹੀ ਜਿਵੇਂ ਬਾਬਾ ਨਾਨਕ ਜੀ ਨੇ ਸੇਵਾ ਕਰਨ ਦਾ ਉਪਦੇਸ਼ ਦਿੱਤਾ, 13 13 ਤੋਲਿਆ ਗਿਆ, ਉਸੇ ਤਰ੍ਹਾਂ ਹੀ ਅੱਗੇ 20 ਰੁਪਏ ਦਾ ਲੰਗਰ ਵੀ ਚੱਲਦਾ ਆ ਰਿਹਾ ਔਰ ਲੰਗਰ ਵੀ ਚਲਾਏ ਜਾ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਵੀ ਇਸੇ ਤਰ੍ਹਾਂ ਹੀ ਜਿਹੜੇ ਗੁਰਪੁਰਬ ਨੇ, ਪ੍ਰਕਾਸ਼ ਪੁਰਬ ਨੇ, ਜਿਹੜੇ ਸਿੱਖ ਇਤਿਹਾਸ ਨਾਲ ਸੰਬੰਧਿਤ ਨੇ, ਉਹ ਤਿਉਹਾਰ ਮਨਾਉਣੇ ਚਾਹੀਦੇ ਨੇ?
ਹਾਂਜੀ ਹਾਂਜੀ, ਅਸੀਂ ਇਸ ਗੱਲ ਨਾਲ ਸਹਿਮਤ ਹਾਂ। ਸਾਡਾ ਜਿੰਨਾ ਸੰਯੋਗ ਹੁੰਦਾ ਅਸੀਂ ਕਰੀਦਾ। ਲੰਗਰ ਆਪ ਵੀ ਲਾਈਦੇ ਨੇ, ਲਵਾਈ ਦੇ ਵੀ ਨੇ ਤੇ ਲੰਗਰਾਂ 'ਚ ਸੇਵਾ ਵੀ ਪਾਈਦੀ ਆ। ਇਹਨੂੰ ਸੇਵਾ ਕਰਕੇ ਮਨ ਨੂੰ ਸਕੂਨ ਮਿਲਦਾ। ਚਲੋ punjab ਦੀ ਧਰਤੀ ਇੱਕ ਇਹੋ ਜਿਹੀ ਧਰਤੀ ਆ ਵੀ ਜਿੱਥੇ ਕੋਈ ਭੁੱਖਾ ਨਹੀਂ ਸੌਂਦਾ, ਕੋਈ ਭੁੱਖਾ ਨਹੀਂ ਰਹਿੰਦਾ। ਕੋਈ ਗੁਰੂ ਘਰਾਂ 'ਚ ਖਾ ਲੈਂਦਾ, ਕੋਈ ਕਿਸੇ ਨੂੰ ਕੋਈ ਉੱਦਾਂ ਖਵਾ ਦਿੰਦਾ। ਵੀ ਇਹ ਧਰਤੀ ਨੂੰ ਦੇਖ ਕੇ ਘੁੰਮ ਫਿਰ ਕੇ ਐਂ ਲੱਗਦਾ ਵੀ punjab ਵਰਗੀ ਦੁਨੀਆ ਤੇ ਧਰਤੀ ਆ ਹੈ ਨਹੀਂ। ਗੁਰੂ ਪੀਰਾਂ ਦੀ ਧਰਤੀ ਆ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ। ਸੋ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ, ਇਸੇ ਤਰ੍ਹਾਂ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਈਆਂ ਨੇ। ਸੋ ਮਸ਼ਹੂਰ ਪੰਜਾਬੀ ਸਿੰਗਰ ਮਨਪ੍ਰੀਤ ਜੀ ਪਹੁੰਚੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਹੋ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਹੈ, ਕਿੰਨਾ ਕੁ ਸਕੂਨ ਮਿਲਦਾ? ਅੱਜ ਦੇ ਜਿਹੜਾ ਗੁਰਪੁਰਬ ਹੈ, ਹਰ ਸੰਗਤ ਨੂੰ ਮਨਾਉਣਾ ਚਾਹੀਦਾ ਹੈ, ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜ਼ਰੂਰ ਜੋੜਨਾ ਚਾਹੀਦਾ।
ਬਿਲਕੁਲ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਸੋ ਬੜੀ ਸ਼ਰਧਾ ਦੇ ਨਾਲ ਲੋਕ ਆਏ ਨੇ, ਸੰਗਤਾਂ ਆਈਆਂ ਨੇ ਬੜੀਆਂ ਦੂਰੋਂ ਦੂਰੋਂ, ਮੈਂ ਦੇਖ ਰਿਹਾ ਸੀ ਸੇਵਾ ਚੱਲ ਰਹੀਆਂ ਨੇ। ਸੋ ਬੜੀ ਕਰਮਾਂ ਵਾਲੇ ਨੇ ਜਿਹੜੇ ਇੱਥੇ ਪਹੁੰਚੇ ਨੇ ਔਰ ਮੈਂ ਵੀ ਆਪਣੇ ਪਰਿਵਾਰ ਦੇ ਨਾਲ ਇੱਥੇ ਮੱਥਾ ਟੇਕਣ ਲਈ ਆਇਆ, ਸੋ ਆਸ਼ੀਰਵਾਦ ਲੈਣ ਆਏ। ਅੱਜ ਮੇਰਾ ਇੱਕ ਗੀਤ ਵੀ ਰਿਲੀਜ਼ ਹੋ ਰਿਹਾ ਤੇ ਬਾਬਾ ਜੀ ਚੜ੍ਹਦੀਆਂ ਕਲਾ ਕਰਨ ਪਰਮਾਤਮਾ ਜੀ।
ਅੱਜ ਬਾਬਾ ਨਾਨਕ ਜੀ ਦਾ ਪ੍ਰਕਾਸ਼ ਪੁਰਬ ਹੈ, ਦੋ ਸ਼ਬਦ ਬਾਬਾ ਨਾਨਕ ਜੀ ਦੇ।
ਸਾਰਾ ਉਹਨਾਂ ਦਾ ਹੀ ਹੈ ਜੀ, ਜੋ ਵੀ ਆ ਗੁਰੂ ਨਾਨਕ ਦੇਵ ਜੀ ਦੇ, ਅਸੀਂ ਤੇ ਇੱਕ ਹਿਸਾਬ ਨਾਲ ਸੇਵਾ ਹੀ ਕਰ ਰਹੇ ਹਾਂ। ਤੇ ਮੈਂ ਤੇ ਇੱਕ ਅੱਗੇ ਵੀ ਇਹੀ ਗੀਤ ਬੋਲ ਰਿਹਾ ਸੀ ਕਿ ਮਿਹਰਾਂ ਭਰਿਆ ਹੱਥ ਸਾਈਆਂ ਮੇਰੇ ਇੰਡੀਆ ਤੇ ਰੱਖੀਂ, ਅਸੀਂ ਕਦੀ ਖੇਡ ਨਾ ਹਾਰੀ ਉਹ ਰਾਹ ਸਾਨੂੰ ਇੱਦਾਂ ਹੀ ਦੱਸੀਂ, ਵਿੱਚ ਮੈਦਾਨੀ ਘੁੰਮਦੇ ਰਹੀਏ ਵਾਂਗ ਨਵਾਬਾਂ ਦੇ, ਇੱਦਾਂ ਹੀ ਝੰਡੇ ਝੂਲਦੇ ਰੱਬਾ ਰਹਿਣ ਪੰਜਾਬੀਆਂ। ਸੋ ਪ੍ਰਮਾਤਮਾ ਇੱਦਾਂ ਹੀ ਚੜ੍ਹਦੀਆਂ ਕਲਾ ਕਰੇ ਜੀ, ਸਾਰਿਆਂ ਮਿਹਰ ਭਰਿਆ ਹੱਥ ਰੱਖਣ ਔਰ ਜਿੱਥੇ ਜਿੱਥੇ ਸਾਡੇ ਪੰਜਾਬੀ ਬੈਠੇ ਨੇ, ਸੋ ਪ੍ਰਮਾਤਮਾ ਚੜ੍ਹਦੀਆਂ ਕਲਾ ਕਰਨ।
ਬਾਬਾ ਨਾਨਕ ਨੇ ਹੀ ਜਿਹੜਾ 20 ਰੁਪਏ ਦਾ ਲੰਗਰ ਦੀ ਸੇਵਾ ਸ਼ੁਰੂ ਕੀਤੀ। ਅੱਜ ਹਰ ਇੱਕ ਧਰਮ ਹੀ, ਇਕੱਲਾ ਸਿੱਖ ਧਰਮ ਨਹੀਂ, ਹਰ ਧਰਮ ਹੀ ਉਹ ਲੰਗਰ ਚਲਾ ਰਿਹਾ, ਉਸੇ ਪੂਰਨੇ ਚੱਲ ਰਿਹਾ।
ਬਿਲਕੁਲ ਜੀ, ਬੜੀ ਕਰਮਾਂ ਵਾਲੇ ਨੇ ਜਿਹੜੇ ਗੁਰੂ ਘਰ ਆਉਂਦੇ ਨੇ ਜੀ, ਬੜੀ ਸ਼ਾਂਤੀ ਮਿਲਦੀ ਹੈ। ਸੋ ਇਸ ਤੋਂ ਵੱਧ ਕਿਤੇ ਆਪਾਂ ਕੁਝ ਵੀ ਨਹੀਂ ਜੀ ਕਹਿ ਸਕਦੇ। ਗੁਰੂ ਸਾਹਿਬ ਤੇ ਜੋ ਕਰ ਗਏ ਨੇ ਉਹ ਤੇ ਆਪਾਂ ਬਸ ਬਾਬਾ ਜੀ ਮਿਹਰ ਕਰਨ ਜੀ ਸਾਰਿਆਂ, ਹਰ ਹਰ ਜਿਹੜੇ ਸਾਡੇ ਜਿੰਨੇ ਵੀ ਪੰਜਾਬੀ ਜਾਂ ਜਿੱਥੇ ਸੰਗਤ ਬੈਠੀ ਆ, ਸੋ ਸਾਰੇ ਸੇਵਾ ਕਰ ਰਹੇ ਨੇ। ਇਹ ਤੋਂ ਵੱਧ ਕੇ ਮੈਂ ਸੋਚਦਾ ਕੋਈ ਇਸ ਦੁਨੀਆ ਤੇ ਕੋਈ ਸ਼ੈ ਨਹੀਂ ਹੈਗੀ ਜੀ। ਬਾਬਾ ਜੀ ਮਿਹਰ ਕਰਨ।
ਬਿਲਕੁਲ ਬਿਲਕੁਲ। ਸੋ ਮਨਪ੍ਰੀਤ ਸੰਧੂ ਜੀ ਪਹੁੰਚੇ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਇਸੇ ਤਰ੍ਹਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰੀਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿੱਥੇ ਚਾਰ ਉਦਾਸੀਆਂ ਕੀਤੀਆਂ, ਵੱਖ-ਵੱਖ ਧਰਮਾਂ ਦੇ ਵਿੱਚ ਉਹਨਾਂ ਨੂੰ ਵੱਖ-ਵੱਖ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ। ਉੱਥੇ ਹੀ ਉਹਨਾਂ ਦੇ ਵੱਲੋਂ 20 ਰੁਪਏ ਦਾ ਜਿੱਥੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ, ਸੋ ਅੱਜ ਵੀ ਔਰ ਰਹਿੰਦੀ ਦੁਨੀਆ ਤੱਕ ਇਹ ਲੰਗਰ ਚੱਲਦੇ ਰਹਿਣਗੇ। ਸੋ ਗੁਰੂ ਨਾਨਕ ਦੇਵ ਜੀ ਦੇ ਸਿੱਖਿਆਵਾਂ ਨੂੰ ਸੰਗਤ ਮੰਨਦੀ ਹੈ। ਸੋ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸੋ।